ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਕੁਰਕੁਰੇ, ਬੱਚਿਆਂ ਦੇ ਖਾਣ ਵਾਲੇ ਕੁਰਕਰਿਆਂ ਵਾਸਤੇ ਆਪਾਂ ਇੱਕ ਇੱਕ ਕੱਪ ਚੌਲ ਲਏ ਆ। ਇਹ ਚੌਲ ਜਿਹੜੇ ਆਪਾਂ ਨੂੰ ਕਾਕੇ ਦੇ ਆਉਂਦੇ ਆ ਖਿਚੜੀ, ਉਹੀ ਆ। ਇਹਦੇ ਆਪਾਂ ਕੁਰਕੁਰੇ ਬਣਾਵਾਂਗੇ। ਅੱਜ ਕਾਕਾ ਇੱਕ ਪੈਕਟ ਬਾਹਰੋਂ ਕੁਰਕਰਿਆਂ ਦਾ ਲੈ ਆਇਆ। ਤੁਹਾਨੂੰ ਪਤਾ ਆਪਾਂ ਬੱਚਿਆਂ ਨੂੰ ਬਾਹਰੋਂ ਲਿਆ ਕੇ ਨਹੀਂ ਦਿੰਦੇ, ਤੇ ਇਹ ਕੁਰਕੁਰੇ ਅੱਜ ਲਿਆਇਆ। ਇਹ ਸਾਰੇ ਲੜੇ ਬਹੁਤ ਵੀ ਸਾਨੂੰ, ਦੂਜਾ ਕਵੇ ਮੈਨੂੰ ਦੇ, ਦੂਜਾ ਕਵੇ ਮੈਨੂੰ ਦੇ। ਤੇ ਆਪਾਂ ਕਿਹਾ ਆਪਾਂ ਤੁਹਾਨੂੰ ਅੱਜ ਘਰੇ ਹੀ ਬਣਾ ਕੇ ਦਿੰਨੇ ਆ। ਆਜੋ ਆਪਾਂ ਸ਼ੁਰੂ ਕਰਦੇ ਕੁਰਕੁਰੇ ਬਣਾਉਣੇ ਚੌਲਾਂ ਦੇ। ਕੁਰਕੁਰੇ ਬਣਾਉਣ ਵਾਸਤੇ ਆਪਾਂ ਇਹ ਜਿਹੜੇ ਚੌਲ ਆ, ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡਰ ਜਾਰ 'ਚ ਪਾ ਲੈਨੇ ਆ। ਤੋਂ ਇਹਨੂੰ ਬੰਦ ਕਰਕੇ ਇਹਨੂੰ ਆਪਾਂ ਗ੍ਰਾਈਂਡ ਕਰ ਲੈਨੇ ਆ। ਤੇ ਆਟਾ ਆਪਣਾ ਪੀਸ ਗਿਆ ਤੇ ਆਪਾਂ ਛਾਣ ਲੈਨੇ ਆ। ਛਾਣ ਕੇ ਆਪਾਂ ਮੋਟਾ ਮੋਟਾ ਬਾਹਰ ਕੱਢ ਦਾਂਗੇ ਵੇਸਟ। ਇਹਨੂੰ ਆਪਾਂ ਇੱਕ ਬਾਉਲ 'ਚ ਕੱਢ ਲੈਨੇ ਆ। ਕਿੰਨਾ ਸੋਹਣਾ ਕਲਰਫੁੱਲ ਹੋ ਗਿਆ ਵਾ। ਅਜੇ ਆਪਾਂ ਕੋਈ ਕਲਰ ਨਹੀਂ ਇਹ 'ਚ ਪਾਇਆ। ਕਿੰਨਾ ਵਧੀਆ ਆਟਾ ਕਲਰ ਵਾਲਾ ਬਣ ਗਿਆ, ਜਿਸ ਤਰ੍ਹਾਂ ਦੇ ਕੁਰਕਰਿਆਂ ਦੇ ਰੰਗ ਹੁੰਦਾ ਵਾ। ਇਹਦੇ ਵਿੱਚ ਆਪਾਂ ਦੋ ਚਮਚੇ ਮੈਦਾ ਪਾ ਲਾਂਗੇ। ਇੰਨਾ ਕੁ ਆਪਾਂ ਸਵਾਦ ਅਨੁਸਾਰ ਲੂਣ ਪਾ ਲੈਂਦੇ ਹਾਂ। ਇੰਨੀ ਕੁ ਆਪਾਂ ਲਾਲ ਮਿਰਚ ਪਾ ਦਿੰਨੇ ਆ ਥੋੜੀ ਜੀ, ਕਿਉਂਕਿ ਬੱਚੇ ਸਵਾਦ ਲਾਉਂਦੇ ਆ ਲਾਲ ਮਿਰਚ ਮਿਰਚਾਂ ਵਾਲੇ ਕੁਰਕਰਿਆਂ ਦੇ, ਤੇ ਆਪਾਂ ਵੀ ਥੋੜੀ ਜਿਹੀ ਮਿਰਚ ਪਾ ਦਾਂਗੇ। ਇੰਨਾ ਕੁ ਆਪਾਂ ਬੇਕਿੰਗ ਪਾਊਡਰ ਪਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਇਹਨੂੰ। ਹੁਣ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਇਹ ਆਪਾਂ ਘੋਲ ਸਾਰਾ ਕੜਾਹੀ 'ਚ ਪਾ ਲਾਂਗੇ। ਇਹਨੂੰ ਹੌਲੀ ਹੌਲੀ ਹਿਲਾਈ ਜਾਵਾਂਗੇ ਆਪਾਂ। ਇਹਦਾ ਇੱਕ ਆਪਾਂ ਸਖਤ ਡੋ ਬਣਾ ਲੈਣਾ ਵਾ ਥੋੜੇ ਜਿਹੇ ਚੌਲ ਪਕਾ ਕੇ। ਆ ਵੇਖੋ, ਆਪਣਾ ਇਹ ਚੌਲਾਂ ਦਾ ਜਿਹੜਾ ਹੈ ਪਕਾ ਕੇ ਇਸ ਤਰ੍ਹਾਂ ਦਾ ਡੋ ਬਣ ਗਿਆ ਵਾ ਸਖਤ ਜਿਹਾ, ਤੇ ਇਹਨੂੰ ਹੁਣ ਆਪਾਂ ਹੱਥ ਨੂੰ ਤੇਲ ਲਾ ਕੇ ਸੈੱਟ ਕਰਾਂਗੇ। ਆ ਵੇਖੋ, ਇਸ ਤਰ੍ਹਾਂ ਦਾ ਇੱਕ ਆਪਣਾ ਹੁਣ ਸੌਫਟ ਜਿਹਾ ਡੋ ਬਣ ਗਿਆ ਵਾ। ਇਹਦੇ ਹੁਣ ਆਪਾਂ ਬਣਾਵਾਂਗੇ ਟੇਢੇ ਮੇਢੇ ਕੁਰਕੁਰੇ। ਇਹ ਇਸ ਤਰ੍ਹਾਂ ਆਪਾਂ ਤੋੜ ਕੇ ਤੇ ਇਸ ਤਰ੍ਹਾਂ ਟੇਢੇ ਮੇਢੇ ਬਣਾਉਣੇ ਆ।
ਇਸੇ ਤਰ੍ਹਾਂ ਆਪਾਂ ਸਾਰੇ ਟੇਢੇ ਮੇਢੇ ਕੁਰਕੁਰੇ ਬਣਾ ਕੇ ਫਿਰ ਆਪਾਂ ਮਿਲਦੇ ਆਂ। ਤੇ ਇਦਾਂ ਦੇ ਆਪਾਂ ਕੁਰਕੁਰੇ ਵੇਖੋ ਬਣਾ ਲਏ ਆ, ਕੁਛ ਆਪਾਂ ਬਣਾ ਲਿਆ ਤੇ ਕੁਛ ਆਪਾਂ ਹੋਰ ਬਣਾਉਂਦੇ ਪਏ ਆ ਇੱਧਰ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਬਣਾ ਲਾਂਗੇ। ਇਹ ਆਪਾਂ ਟੇਢੇ ਮੇਢੇ ਕੁਰਕੁਰੇ ਸਾਰੇ ਬਣਾ ਲਏ ਆ, ਕੁਛ ਆਪਾਂ ਇਹ ਆ ਇਸ ਡਿਜ਼ਾਈਨ ਦੇ ਬਣਾਏ ਆ। ਤੇ ਹੁਣ ਆਪਾਂ ਕੜਾਹੀ ਰੱਖ ਲਈ ਤੇ ਤੇਲ ਪਾ ਲਾਂਗੇ ਵਿੱਚ ਤੇ ਇਹਨਾਂ ਨੂੰ ਆਪਾਂ ਤਲਦੇ ਆ ਕੁਰਕੁਰਿਆਂ ਨੂੰ। ਤੇਲ ਆਪਾਂ ਸਰੋਂ ਦਾ ਪਾ ਲੈਨੇ ਆ ਵਿੱਚ। ਤੇਲ ਆਪਣਾ ਸੜ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਟੇਢੇ ਮੇਢੇ ਜਿਹੜੇ ਬਣਾਏ ਆ। ਕੁਰਕੁਰੇ ਆਪਣੇ ਚੰਗੀ ਤਰ੍ਹਾਂ ਰੁੜ ਗਏ ਆ ਤੇ ਆਪਾਂ ਇਹਨੂੰ ਕੱਢ ਲੈਨੇ ਆ। ਤੇ ਟੇਢੇ ਮੇਢੇ ਆਪਣੇ ਸਾਰੇ ਪੱਕ ਗਏ ਆ, ਵੇਖੋ ਆਪਾਂ ਇਹਨਾਂ ਨੂੰ ਕੱਢ ਲੈਨੇ ਆ। ਵੇਖੋ ਕਿੰਨੇ ਕੁਰਕੁਰੇ ਬਣੇ ਟੇਢੇ ਮੇਢੇ ਆਪਣੇ। ਤੇ ਆ ਲਓ ਜੀ, ਕੁਰਕੁਰੇ ਬਣ ਕੇ ਆਪਣੇ ਤਿਆਰ ਆ। ਤੇ ਬੱਚੇ ਬਹੁਤ ਸਵੇਰੇ ਲੜਦੇ ਪਏ ਸੀ, ਦੂਜਾ ਆਂਹਦਾ ਸੀ ਮੈਂ ਖਾਣੇ, ਦੂਜਾ ਆਂਹਦਾ ਸੀ ਮੈਂ ਖਾਣੇ। ਇੱਕ ਪੈਕਟ ਬੱਚਾ ਲਿਆਇਆ ਸੀ ਬਾਜ਼ਾਰੋਂ। ਆਪਾਂ ਬਾਜ਼ਾਰੋਂ ਤੁਹਾਨੂੰ ਪਤਾ ਬਹੁਤ ਘੱਟ ਲਿਆਉਂਦੇ ਆ, ਆਪਾਂ ਘਰੇ ਬਣਾਉਂਦੇ ਆ। ਜਿਹੜਾ ਬੱਚਾ ਲਿਆਇਆ ਸੀ, ਇਹ ਆਪਣਾ ਆ ਬੱਚਾ ਸੀ, ਇਹ ਦੁਕਾਨ ਤੋਂ ਲਿਆਇਆ ਜਿੱਦ ਕਰਕੇ। ਆਪਾਂ ਦੁਕਾਨ ਤੋਂ ਲਿਆਉਂਦੇ ਨਹੀਂ, ਆਪਾਂ ਘਰੇ ਬਣਾ ਕੇ ਦਿੰਦੇ ਆ। ਤੇ ਅੱਜ ਆਪਾਂ ਚੌਲਾਂ ਦੇ ਕੁਰਕੁਰੇ ਤਿਆਰ ਕਰਤੇ ਆ ਤੇ ਬੱਚਿਆਂ ਨੇ ਰੱਜ ਰੱਜ ਕੇ ਖਾਧੇ ਆ।
ਕੁੱਕੇ ਕੁੱਕੇ।
ਤੇ ਬੱਚਿਆਂ ਨੇ ਰੱਜ ਰੱਜ ਕੇ ਖਾਧੇ ਆ ਤੇ ਆਪਾਂ ਨੂੰ ਕੁਛ ਬਚ ਵੀ ਗਏ ਆ ਤੇ ਇਹ ਆਪਾਂ ਬੱਚਿਆਂ ਨੂੰ ਕੱਲ੍ਹ ਨੂੰ ਦਵਾਂਗੇ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਾਂਗੇ ਆਪਾਂ ਨਵੀਂ ਰੈਸਪੀ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ। ਓਕੇ, ਬੋਲੋ ਨਾ ਨਾਲ ਕੁਕੇ।